ਸਮੂਹ ਵਿਸ਼ਵ ਭਰ ਦੇ ਗੁਰੂ ਰਵਿਦਾਸ ਨਾਮ ਲੈ ਵਰ ਸੰਗਤਾਂ ਪੰਜਾਬੀਆਂ ਖਾਸ ਕਰਕੇ ਜਿਨ੍ਹਾਂ ਨੇ ਲੜਾਈ ਲੜੀ ਪਿੰਡ ਧਲੇਤਾ ਗੁਰੂ ਰਵਿਦਾਸ ਕਰਦੇ ਦੇ ਸਬੰਧ ਦੇ ਵਿੱਚ ਅੱਜ ਮੇਰਾ ਲਾਈਵ ਹੋਣ ਦਾ ਮਕਸਦ ਧਲੇਤੇ ਪਿੰਡੇ ਗੁਰੂ ਘਰ ਦੇ ਬਾਰੇ ਵਿੱਚ ਜਨਤਾ ਦੇ ਸਾਹਮਣੇ ਸਹੀ ਤੱਥ ਰੱਖਣੇ ਕਿਉਂਕਿ ਥੋੜਾ ਮੈਂ ਪਸ਼ੋਕਰਤ ਜਾਣਾ ਚਾਹੁੰਗਾ ਕਿ ਪਿੰਡ ਤਲੇਤੇ ਦੇ ਵਿੱਚ ਖਸਰਾ ਨੰਬਰ 5743 ਜਿਹੜਾ 10 ਕਨਾਲ 4 ਮਰਲੇ 2021 ਦੇ ਵਿੱਚ ਮਤਾ ਪਾਸ ਕੀਤਾ ਗਿਆ ਪੰਚਾਇਤ ਵੱਲੋਂ ਕਿ ਇੱਥੇ ਗੁਰੂ ਰਬੀਦਾਸ ਕਮਿਊਨਿਟੀ ਹਾਲ ਬਣਾਇਆ ਜਾਏਗਾ। ਔਰ ਫਿਰ ਦੁਬਾਰਾ ਮਤਾ ਉਸੇ ਖਸਰਾ ਨੰਬਰ ਦਾ 104 2025 ਨੂੰ ਪਾਇਆ ਗਿਆ ਕਿ ਇਸ ਜਗ੍ਹਾ ਤੇ ਗੁਰੂ ਘਰ ਕਮਿਊਨਿਟੀ ਹਾਲ ਬਣਾਇਆ ਜਾਏਗਾ। ਤੋਂ ਪਿੰਡ ਦੀਆਂ ਸੰਗਤਾਂ ਨੇ ਜਦੋਂ 11 7 2025 ਨੂੰ ਡੀਡੀਪੀਓ ਨੇ ਡਾਇਰੈਕਟਰ ਨੂੰ ਮਤਾ ਮਨਜ਼ੂਰੀ ਵਾਸਤੇ ਭੇਜ ਦਿੱਤਾ ਕਿ ਖਸਰਾ ਨੰਬਰ 5743 10 ਕਨਾਲ 4 ਮਰਲੇ ਤੇ ਕਮੇਟੀ ਹਾਲ ਬਣੇਗਾ ਤੋਂ ਗੁਰੂ ਰਵੀਦਾਸ ਪ੍ਰਬੰਧਕ ਕਮੇਟੀ ਨੇ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਚਾਰ ਦੀਵਾਰੀ ਕੀਤੀ ਔਰ ਮੈਂ ਸਰਕਾਰ ਨੂੰ ਵੀ ਪੁੱਛਣਾ ਚਾਹਨਾ ਕਿ ਇਹ ਮਤੇ ਪਾਸ ਹੋ ਗਏ ਡਾਇਰੈਕਟਰ ਕੋਲ ਪ੍ਰਵਾਨਗੀ ਲਈ ਚਲੇ ਗਏ ਮੁੱਖ ਮੰਤਰੀ ਪੰਜਾਬ ਇਹ ਜਵਾਬ ਦੇਵੇ ਕਿ ਪਿੰਡ ਦੇ ਵਿੱਚ ਕਿਹੜਾ ਝਗੜਾ ਕਦੋਂ ਹੋਇਆ ਕੋਈ ਪਿੰਡ ਦੇ ਵਿੱਚ ਕਿਸੇ ਕਿਸਮ ਦਾ ਝਗੜਾ ਨਹੀਂ ਹੋਇਆ ਲੇਕਿਨ 21 ਅਗਸਤ ਨੂੰ ਜਦੋਂ ਕਿ ਸਰਕਾਰ ਜਿਹੜੀ ਆ 11 7 2025 ਨੂੰ ਡੀਡੀਪੀਓ ਪੰਚਾਇਤ ਡਾਇਰੈਕਟਰ ਪੰਚਾਇਤ ਨੂੰ ਮਤਾ ਮਨਜ਼ੂਰੀ ਲਈ ਭੇਜਦਾ ਕਿ ਉਸ ਜਗ੍ਹਾ ਤੇ ਗੁਰੂ ਘਰ ਦੀਆਂ ਚਾਰ ਦਿਵਾਰੀ ਗੁਰੂ ਘਰ ਤੇ ਗੁਰੂ ਰਵਿਦਾਸ ਜੀ ਦੇ ਨਾਂ ਤੇ ਕਮਿਟੀ ਹਾਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਜਾਵੇ ਫਿਰ ਸਰਕਾਰ 21 ਅਗਸਤ ਨੂੰ ਸਵੇਰੇ 6 ਵਜੇ 250 ਦੇ ਕਰੀਬ ਪੁਲਿਸ ਕਰਮਚਾਰੀ ਜੀਸੀਬੀ ਲੈ ਕੇ ਗੁਰੂ ਘਰ ਦੀਆਂ ਦਿਵਾਰਾਂ ਤੋੜਨ ਕਿਉਂ ਪਹੁੰਚੀ ਮੁੱਖ ਮੰਤਰੀ ਸਾਹਿਬ ਇਹਦਾ ਜਵਾਬ ਦੇਣ ਗੁਰੂ ਰਵਿਦਾਸ ਨਾਮ ਲੈਵਾਂ ਸੰਗਤਾਂ ਇਹ ਜਾਣਕਾਰੀ ਹਾਸਲ ਕਰਨਾ ਚਾਹੁੰਦੀ ਹੈ ਕਿ ਜਦੋਂ ਮਤਾ ਪ੍ਰਵਾਨਗੀ ਲਈ ਜਾ ਚੁੱਕਾ ਸੀ ਤਾਂ ਸਰਕਾਰ ਗੁਰੂ ਘਰ ਦੀਆਂ ਦੀਵਾਰਾਂ ਤੋੜਨ ਲਈ ਕਿਉਂ ਪਹੁੰਚੀ ਔਰ ਜਦੋਂ ਸੰਗਤਾਂ ਨੇ ਉੱਥੇ ਵਿਰੋਧ ਕੀਤਾ ਗੁਰੂ ਰਵਿਦਾਸ ਵਿੱਚ ਆਸਰਾ ਰੱਖਣ ਵਾਲਿਆਂ ਨੇ ਤਾਂ ਸਰਕਾਰ ਨੇ ਉਹਨਾਂ ਨੂੰ ਬੰਦਕ ਬਣਾ ਲਿਆ ਔਰਤਾਂ ਨੂੰ ਮਰਦਾਂ ਨੂੰ ਸਾਡੀਆਂ ਤਿਆਂ ਨੂੰ ਦੋ ਬੱਸਾਂ ਭਰ ਕੇ ਪੁਲਿਸ ਉਹਨਾਂ ਨੂੰ ਥਾਣੇ ਚੌਕੀਆਂ ਵਿੱਚ ਲੈ ਗਏ ਜਦੋਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਨੂੰ ਪਤਾ ਲੱਗਿਆ ਉਹ ਵੀ ਮੌਕੇ ਤੇ ਪਹੁੰਚੇ ਉਹਨਾਂ ਨੇ ਪ੍ਰਸ਼ਾਸਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੋਂ ਹੰਕਾਰ ਸਤਾ ਦਾ ਪੰਜਾਬ ਦੀ ਸਰਕਾਰ ਵਿੱਚ ਇਸ ਹੱਦ ਤੱਕ ਸੀ ਕਿ ਬੌਜਨ ਸਮਾਜ ਪਾਰਟੀ ਦੀ ਉਸ ਲੀਡਰਸ਼ਿਪ ਨੂੰ ਜਿਹੜੀ ਮਸਲੇ ਨੂੰ ਪਿੰਡ 'ਚ ਸੁਲਝਾਣ ਗਈ ਪ੍ਰਸ਼ਾਸਨ ਨੂੰ ਇਹ ਕਹਿਣ ਗਈ ਕਿ ਇਹ ਜ਼ਬਰ ਨਾ ਕਰੋ ਇਹਦਾ ਮਤਾ ਪਾਸ ਹੋ ਚੁੱਕਾ ਹੈ ਇਹ 3 ਨੂੰ ਗ੍ਰਿਫਤਾਰ ਨਾ ਕਰੋ ਇਹ ਬਜ਼ੁਰਗਾਂ ਨੂੰ ਨਾ ਲੈ ਕੇ ਜਾਓ ਥਾਣੇ ਕਚਹਿਰੀ ਸਾਡੀ ਲੀਡਰਸ਼ਿਪ ਤੱਕ ਨੂੰ ਪੁਲਿਸ ਨੇ ਬਿਠਾ ਲਿਆ ਫਿਰ ਬੌਜਨ ਸਮਾਜ ਪਾਰਟੀ ਨੇ ਦਸਾਂਝਾ ਪੁਲਿਸ ਸਟੇਸ਼ਨ ਦਾ ਘਰਾਓ ਕਰਕੇ ਉਹ ਜਿਹੜੇ ਗ੍ਰਿਫਤਾਰ ਕੀਤੇ ਹੋਈਆਂ ਸੰਗਤਾਂ ਨੂੰ ਧੀਆਂ ਨੂੰ ਮਾਮਾ ਨੂੰ ਭੈਣਾਂ ਨੂੰ ਬਜ਼ੁਰਗਾਂ ਨੂੰ ਉੱਥੋਂ ਰਿਹਾ ਕਰਵਾਇਆ ਮੈਂ ਪੰਜਾਬ ਸਰਕਾਰ ਨੂੰ 1 ਮਹੀਨੇ ਤੋਂ ਪੁੱਛ ਰਿਹਾ ਕਿ ਗੁਰੂ ਘਰ ਦੀ ਚਾਰ ਦਿਵਾਰੀ ਤੋੜਨ ਦਾ ਕਾਰਨ ਦੱਸਿਆ ਜਾਵੇ ਕੀ ਹੈ ਗੁਰੂ ਘਰ ਦੀ ਚਾਰ ਦਿਵਾਰੀ ਤੋੜਨ ਦਾ 1 ਮਹੀਨੇ ਚ ਵੀ ਕੋਈ ਕਾਰਨ ਨਹੀਂ ਦੱਸਿਆ ਜਾ ਅਜੇ ਤੱਕ ਵੀ ਫਿਰ ਇਸ ਤੋਂ ਬਾਅਦ ਜਦੋਂ ਇਹ ਘਟਨਾਕਰਨ ਸਾਰਾ ਹੋ ਗਿਆ ਫਿਰ ਬਹੁਜਨ ਸਮਾਜ ਪਾਰਟੀ ਨੇ 22 ਤਰੀਕ ਨੂੰ ਦੁਆਬਾ ਬੀਐਸਪੀ ਦੇ ਵਰਕਰਾਂ ਦੀ ਐਮਰਜੈਂਸੀ ਮੀਟਿੰਗ ਬੁਲਾਈ ਪਿੰਡ ਨੰਗਲ ਦੇ ਵਿੱਚ ਔਰ ਉਸ ਐਮਰਜੈਂਸੀ ਮੀਟਿੰਗ ਦੇ ਵਿੱਚ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ 29 ਅਗਸਤ ਨੂੰ ਇਸ ਜਾਤੀ ਦੇ ਵਿਰੁੱਧ ਗੁਰੂ ਰਵਿਦਾਸ ਗੁਰੂ ਘਰ ਦੀ ਚਾਰ ਦੁਬਾਰੀ ਤੋੜਨ ਦੇ ਵਿਰੁੱਧ ਔਰ ਸਾਡੀਆਂ ਧੀਆਂ ਪੈਣਾ ਬਜ਼ੁਰਗਾਂ ਤੇ ਪੁਲਿਸ ਜ਼ਬਰ ਤੇ ਬਰਕਤ ਅਸੀਂ 29 ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹੇ ਹ ਵਿੱਚ ਬੌਧਨ ਸਮਾਜ ਪਾਰਟੀ ਨੇ ਡਿਮੋਨਸਟ੍ਰੇਸ਼ਨ ਕੀਤਾ ਔਰ ਦਿਲਾ ਜਲੰਧਰ ਦੀ ਸਾਡੀ ਯੂਨਿਟ ਨੇ ਡੀਐਸਪੀ ਦਫਤਰ ਦੇ ਸਾਹਮਣੇ ਕੀਤਾ ਸਰਕਾਰ ਫਿਰ ਵੀ ਚੁੱਪ ਰਹੀ ਔਰ ਸਰਕਾਰ ਦਿਵਾਰਾਂ ਢਾਣ ਨੂੰ ਜਸਟੀਫਾਈ ਕਰਦੀ ਰਹੀ ਫਿਰ ਬੌਧਨ ਸਮਾਜ ਪਾਰਟੀ ਨੇ 9 ਸਤੰਬਰ ਨੂੰ ਐਸਐਮ ਦਫਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਮੈਂ ਉਸ ਦਿਨ ਵੀ ਐਲਾਨ ਕੀਤਾ ਕਿ ਬਾਦਸ਼ਾ ਕਿੰਨੀਆਂ ਵੀ ਫੌਜਾਂ ਦਾ ਮਾਲਕ ਹੋਵੇ ਕਿੰਨੀਆਂ ਵੀ ਤੋਪਾਂ ਦਾ ਮਾਲਕ ਹੋਵੇ ਕਿੰਨੀਆਂ ਵੀ ਬੰਦੂਕਾਂ ਦਾ ਮਾਲਕ ਹੋਵੇ ਜੰਗ ਜਦੋਂ ਬਾਦਸ਼ਾਹ ਔਰ ਪਾਦਸ਼ਾਹ ਵਿੱਚ ਹੁੰਦੀ ਹੈ ਤੋਂ ਅੰਤਮ ਜਿੱਤ ਪਾਦਸ਼ਾਹ ਦੀ ਹੀ ਹੁੰਦੀ ਅਸੀਂ ਇਹ ਗੱਲ ਕਹੀ ਕਿ 1 ਇੰਚ ਵੀ ਜ਼ਮੀਨ ਗੁਰੂ ਘਰ ਦੀ ਛੱਡਣੀ ਨਹੀਂ ਪੰਜਾਬ ਦੀ ਸਰਕਾਰ ਪਛਤਾਪ ਕਰੇ ਪੰਜਾਬ ਦੀ ਸਰਕਾਰ ਸੰਗਤਾਂ ਤੋਂ ਮਾਫੀ ਮੰਗੇ ਔਰ ਪੰਜਾਬ ਦੀ ਸਰਕਾਰ ਜਿਸ ਤਰ੍ਹਾਂ 52 ਰਾਜੇ ਗੁਰੂ ਸਾਹਿਬ ਦੇ ਅੱਗੇ ਡੰਡੌਕ ਕਰਦੇ ਸੀ ਡੰਡੌਕ ਕਰਕੇ ਆਪਣੀ ਪੁੱਲ ਨੂੰ ਬਖਸ਼ਾਵੇ ਔਰ ਉਸੇ ਜਗ੍ਹਾ ਤੇ ਗੁਰੂ ਘਰ ਦੀ ਚਾਰ ਦਿਵਾਰੀ ਬਣਾਵੇ ਸਰਕਾਰ ਫਿਰ ਟਾਲਮਟੋਲ ਕਰਦੀ ਰਹੀ ਫਿਰ ਅਸੀਂ ਉਸਦੇ ਨਾਲ ਐਲਾਨ ਕੀਤਾ ਕਿ ਅਸੀਂ ਜਤਰਾਵਾਂ ਸ਼ੁਰੂ ਕਰਾਂਗੇ ਗੁਰੂ ਘਰਾਂ ਦੀ ਬੇਅਦਬੀਆਂ ਸਰਕਾਰ ਕਰ ਰਹੀ ਹੈ ਬੌਧਨ ਸਮਾਜ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ 20 ਸਤੰਬਰ ਨੂੰ ਸ਼੍ਰੀ ਖਰਾਲਗੜ੍ਹ ਸਾਹਿਬ ਤੋਂ ਫਲੋਰ ਤੱਕ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕਰਾਂਗੇ ਔਰ ਅਸੀਂ ਦੁਆਪੇ ਦੀ ਸੰਗਤਾਂ ਨੂੰ ਫਿਰ ਸੱਦਾ ਦਿੱਤਾ ਕਿ ਸ਼੍ਰੀ ਖਰਾਲਗੜ੍ਹ ਸਾਹਿਬ ਜਿੱਥੇ ਗੁਰੂ ਰਵਿਦਾਸ ਜੀ ਆਪਣੀ ਜ਼ਿੰਦਗੀ ਚ ਆਏ ਸੀ ਆਪਾਂ ਉੱਥੋਂ ਅਸ਼ੀਰਵਾਦ ਲੈ ਕੇ ਇਹ ਯਾਤਰਾ ਸ਼ੁਰੂ ਕਰਨੀ ਸਾਨੂੰ ਗੁਰੂ ਘਰ ਦੀ ਚਾਰ ਦੁਵਾਰੀ ਤੋੜਨ ਦੇ ਹਲੇ ਤੱਕ ਕੋਈ ਕਾਰਨ ਸਰਕਾਰ ਦੱਸ ਨਹੀਂ ਸਕੀ ਤੋਂ ਅਸੀਂ ਸਰਕਾਰ ਨੂੰ ਕਿਹਾ ਵੀ ਕਾਰਨ ਦੱਸੋ ਤਾਂ ਸਾਡੀ ਸਮਝ ਇਹ ਗੱਲ ਪਈ ਕਿ ਸਰਕਾਰ ਸਿਰਫ ਹੰਕਾਰ ਜਿਹੜਾ ਸਰਕਾਰ ਦਾ ਹੰਕਾਰ ਗੁਰੂ ਘਰ ਨੂੰ ਤੋੜਨ ਲਈ ਜ਼ਿੰਮੇਵਾਰ ਹੋ ਇਸ ਕਰਕੇ ਇਸ ਸਰਕਾਰ ਦੇ ਹੰਕਾਰ ਨੂੰ ਤੋੜਨ ਲਈ ਸੰਗਤਾਂ ਨੂੰ ਮੈਦਾਨ ਵਿੱਚ ਆਣਾ ਪਊਗਾ ਤੋਂ ਬਹੁਤ ਦਿਨ ਸਮਾਜ ਪਾਰਟੀ ਨੇ ਯਾਤਰਾ ਸ਼ੁਰੂ ਕੀਤੀ ਹਜ਼ਾਰਾਂ ਦੀ ਸੰਖਿਆ ਚ ਗੱਡੀਆਂ ਜਦੋਂ ਸ਼੍ਰੀ ਖੁਰਾਲਕੜ ਸਾਹਿਬ ਪਹੁੰਚੀਆਂ ਤੋਂ ਸਰਕਾਰ ਨੂੰ ਪਤਾ ਲੱਗਿਆ ਕਿ ਜਨਸਲਾਬ ਸੰਗਤਾਂ ਦਾ ਉਮਰ ਪਿਆ ਹੈ ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਵਿੱਚ ਬੜੀ ਗਿਣਤੀ ਵਿੱਚ ਸੰਗਤਾਂ ਪਹੁੰਚਣ ਲਈ ਸ਼ਾਮਲ ਹੋਣ ਲਈ ਘਰਾਂ ਤੋਂ ਚੱਲ ਪਈਆਂ ਨੇ ਔਰ ਖਰਾਨਗੜ੍ਹ ਸਾਹਿਬ ਪਹੁੰਚ ਗਈਆਂ ਨੇ ਯਾਤਰਾ ਉੱਥੋਂ ਜਦੋਂ ਅਰਦਾਸ ਕਰਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਚੱਲੀ ਤੋ ਹੰਕਾਰੀ ਰਾਜੇ ਦਾ ਹੰਕਾਰ ਟੁੱਟਿਆ ਤੋ ਬਹੁਜਨ ਸਮਾਜ ਪਾਰਟੀ ਜਿਹੜੀ ਯਾਤਰਾ ਅਸੀਂ ਸ਼ੁਰੂ ਕੀਤੀ ਛੇ ਗੁਰੂ ਰਵਿਦਾਸ ਸਨਮਾਨ ਯਾਤਰਾ ਅਸੀਂ ਕਿਉਂ ਸ਼ੁਰੂ ਕੀਤੀ ਕਿਉਂਕਿ ਪੰਜਾਬ ਸਰਕਾਰ ਗੁਰੂ ਘਰਾਂ ਦੀ ਬੇਅਦਬੀ ਕਰਦੀ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਉਂ ਤੋੜਿਆ ਥਲੇਤੇ ਦਾ ਗੁਰੂ ਘਰ ਕਿਉਂ ਤੁਸੀਂ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਮਹਲਾ ਕਲੀਨਿਕ ਬਣਾਉਣਾ ਚਾਹੁੰਦੇ ਆ ਕਿਉਂ ਤੁਸੀਂ ਪਿੰਡ ਚਾਂਗਪਸੋਇਚ ਗੁਰੂ ਰਵਿਦਾਸ ਗੁਰੂ ਘਰ ਨੂੰ ਤੁਸੀਂ ਪੰਚਾਇਤ ਕਰ ਬਣਾਉਣਾ ਚਾਹੁੰਦੇ ਆ ਕਿਉਂ ਤੁਸੀਂ ਸ਼੍ਰੀ ਖੁਰਾਲਗੜ੍ਹ ਸਾਹਿਬ ਜਿੱਥੇ ਗੁਰੂ ਸਾਹਿਬ ਆਏ ਸੀ ਤਿੰਨ ਠੇਕੇ ਪਿੰਡ ਦੇ ਗੁਰੂ ਘਰਾਂ ਦੇ ਆਲੇ-ਦੋਲੇ ਖੋਹ ਦਿੱਤੇ ਕਿਉਂ 30 ਨਜਾਇਜ਼ ਬਰਾਂਚਾਂ ਉੱਥੇ ਚੱਲ ਰਹੀਆਂ? ਕਿਹੜਾ ਕਾਰਨ ਹੈ? ਇਹ ਸੰਗਤਾਂ ਤੋਂ ਤੋਂ ਜਵਾਬ ਮੰਗਦੀਆਂ। ਜਦੋਂ ਤੁਸੀਂ ਜ਼ਬਰਦਸਤ ਇੰਤਹਾਹ ਕੀਤੀ ਤਾਂ ਤੁਹਾਡੇ ਜ਼ਬਰ ਦੇ ਖਿਲਾਫ ਸ੍ਰੀ ਗੁਰੂ ਰਵਿਦਾਸ ਜੀ ਕੇ ਸਨਮਾਨ ਵਿੱਚ ਬੀਐਸਪੀ ਮੈਦਾਨ ਵਿੱਚ ਆਈ ਜਦਰਾ ਸ਼ੁਰੂ ਹੋਈ ਸੰਗਤਾਂ ਨੂੰ ਸੰਤ ਮਹਾਪੁਰਸ਼ਾਂ ਨੇ ਆ ਕੇ ਅਸ਼ੀਰਵਾਦ ਦਿੱਤਾ। ਤੋ ਮੈਂ ਪੰਜਾਬ ਦੀਆਂ ਸੰਗਤਾਂ ਨੂੰ ਵਧਾਈ ਦੇਣੀ ਚਾਹੁੰਨਾ ਕਿ ਕੱਲ ਤੁਸੀਂ 20 ਤਰੀਕ ਨੂੰ ਇਹ ਇਤਿਹਾਸਿਕ ਜੰਗ ਜਿੱਤ ਲਈ ਜਿਸ ਤਰ੍ਹਾਂ ਗੁਰੂ ਰਬੀਦਾਸ ਜੀ ਦੇ ਸਾਹਮਣੇ 52 ਰਾਜੇ ਡੰਡੋ ਕਰਦੇ ਸੀ ਕੱਲ ਪੰਜਾਬ ਦਾ ਹੰਕਾਰੀ ਬਾਦਸ਼ਾ ਉਹਦਾ ਹੰਕਾਰ ਸੰਗਤ ਨੇ ਤੋੜਿਆ ਔਰ ਗੁਰੂ ਸਾਹਿਬ ਦੇ ਅੱਗੇ ਪੰਜਾਬ ਸਰਕਾਰ ਡਿੱਗੀ ਭਾਜਪਾ ਸਮਾਜ ਪਾਰਟੀ ਵੱਲੋਂ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਮੋਰੇ ਸਰਕਾਰ ਡਿੱਗੀ ਸਰਕਾਰ ਇਹ ਹੁਣ ਪ੍ਰਚਾਰ ਕਰ ਰਹੀ ਹੈ ਕਿ ਇਹ ਟਗੜਾ ਪਿੰਡ ਵਿੱਚ ਬੈਠ ਕੇ ਨਵੇੜਨਾ ਚਾਹੀਦਾ ਸੀ ਭਾਜਪਾ ਸਮਾਜ ਪਾਰਟੀ ਨੂੰ ਯਾਤਰਾ ਨਹੀਂ ਕਰਨੀ ਚਾਹੀਦੀ ਸੀ ਮੈਂ ਪੰਜਾਬ ਸਰਕਾਰ ਨੂੰ ਸਵਾਲ ਕਰਦਾ ਕਿ ਜੇ ਤੁਹਾਨੂੰ ਪਤਾ ਕਿ ਪਿੰਡ 'ਚ ਬੈਠ ਕੇ ਗੱਲ ਨਿਬੜਨੀ ਸੀ ਪਹਿਲੀ ਤਾਂ ਇਹ ਦੱਸੋ ਝਗੜਾ ਕਿਦਾਂ ਸੀ ਗੁਰੂ ਰਵਿਦਾਸ ਗੁਰੂ ਘਰ ਦੇ ਨਾਮ ਝਗੜਾ ਅਗਰ ਸਿਗਾ ਤਾਂ ਇਹ ਪੰਜਾਬ ਦੀ ਸਰਕਾਰ ਦਾ ਝਗੜਾ ਸੀ ਪੰਜਾਬ ਦੀ ਸਰਕਾਰ ਦੇ ਹੰਕਾਰ ਦਾ ਝਗੜਾ ਸੀ ਸੱਤਾ ਦੇ غرੂਰ ਦਾ ਝਗੜਾ ਸੀ ਇਸ ਕਰਕੇ ਤੁਸੀਂ ਦੁਬਾਰਾ ਤੋੜੀਆਂ ਪਿੰਡ ਦੀਆਂ ਸੰਗਤਾਂ ਦਾ ਕੋਈ ਝਗੜਾ ਨਹੀਂ ਸੀ ਤੁਹਾਡਾ ਹੰਕਾਰ ਪੰਜਾਬ ਦੀਆਂ ਸੰਗਤਾਂ ਨੇ ਗੁਰੂ ਰਵਿਦਾਸ ਨਾਮਲੇਵਾਰ ਸੰਗਤਾਂ ਨੇ ਭਾਜਪਾ ਸਮਾਜ ਪਾਰਟੀ ਦੇ ਜੁਝਾਰੂ ਵਰਕਰਾਂ ਨੇ ਆਗੂਆਂ ਨੇ ਔਰ ਸੰਤਾ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਨੇ ਗੁਰੂ ਰਬੀਦਾਸ ਸੁਭਾਵਾਂ ਨੇ ਸਤਿਗੁਰੂ ਵਾਲਮੀਕ ਸੁਭਾਵਾਂ ਨੇ ਡਾਕਟਰ ਅੰbedkar ਸੁਭਾਵਾਂ ਨੇ ਤੁਹਾਡਾ ਹੰਕਾਰ ਤੋੜਿਆ ਮੈਂ ਫਿਰ ਕਹਿਣਾ ਚਾਹੂੰਗਾ ਕਿ ਠੀਕ ਹੈ ਤੁਸੀਂ ਕੱਲ ਫਿਰ ਦੁਬਾਰਾ ਮਤਾ ਪਾਇਆ ਪਰ ਕਿੰਨਾ ਚੰਗਾ ਹੁੰਦਾ ਜੇੜਾ ਪਹਿਲਾ ਪੱਤਰ ਪੰਜਾਬ ਸਰਕਾਰ ਦੀ ਬੇਈਮਾਨੀ ਦੇਖੋ ਜਿਹੜਾ ਪੱਤਰ ਪੰਜਾਬ ਸਰਕਾਰ ਨੂੰ 11 7 2025 ਨੂੰ ਮਤਾ ਪਾਕੇ ਡਾਇਰੈਕਟਰ ਨੂੰ ਡੀਡੀਪੀਓ ਨੇ ਪ੍ਰਵਾਨਗੀ ਲਈ ਭੇਜਿਆ ਮੁੱਖ ਮੰਤਰੀ ਸਰ ਦੱਸਿਆ ਜਾਵੇ ਕਿ 11/7/2025 ਦੇ ਮਤੇ ਨੂੰ ਤੁਹਾਡੀ ਸਰਕਾਰ ਨੇ ਕਿਉਂ ਅਜੇ ਤੱਕ ਪ੍ਰਵਾਨਗੀ ਨਹੀਂ ਦਿੱਤੀ ਤੋਂ ਇਸ ਕਰਕੇ ਤੁਸੀਂ ਜਿਹੜਾ ਗੁਰੂ ਸਾਹਿਬ ਨਾਲ ਪਿੱਛੇ ਧੋਖਾ ਕੀਤਾ ਮਤੇ ਨੂੰ ਪ੍ਰਵਾਨਗੀ ਨਾ ਦੇਣ ਦਾ ਅਸੀਂ ਹੁਣ ਵੀ ਤਰਕਵਾਉਂ ਸਾਫਦਾਨੂ ਅਸੀਂ ਤੁਹਾਨੂੰ ਸਲਾਹ ਦੇਣੀ ਚਾਹੁੰਦੇ ਹਾਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਗੁਰੂ ਰਵਿਦਾਸ ਜੀ ਦਾ ਦਬਾਰਾ ਦਗਾ ਨਾ ਕਰਿਓ ਧੋਖਾ ਨਾ ਕਰਿਓ ਫਿਰ ਬੀਐਸਪੀ ਨੂੰ ਗੁਰੂ ਸਾਹਿਬ ਦੇ ਸਨਮਾਨ ਵਿੱਚ ਮੈਦਾਨ ਵਿੱਚ ਨਾ ਆਣਾ ਪਵੇ ਅਸੀਂ ਸਾਵਧਾਨ ਤਾਂ ਮੰਗੇ ਜਦ ਤੱਕ ਦੀਵਾਰਾਂ ਉੱਤੇ ਬਣ ਨਹੀਂ ਜਾਂਦੀਆਂ ਅਸੀਂ ਸਤਰਕ ਰਹਿਵਾਂਗੇ ਜਦ ਤੱਕ ਉਹ ਜਿਹੜੀਆਂ ਦੀਵਾਰਾਂ ਤੁਸੀਂ ਜੀਸੀਬੀ ਲਾ ਕੇ ਆਪਣੇ ਹੰਕਾਰ ਦੇ ਵਿੱਚ ਚੂਰ ਹੋ ਕੇ ਟੋਲੀਆਂ ਜਿਹੜੀ ਤੁਸੀਂ 3 ਪੈਰਾਂ ਦੀ ਗ੍ਰਿਫਤਾਰੀ ਕਰੀ ਅਸੀਂ ਉਦਾ ਹਿਸਾਬ ਕਰਨਾ ਚਾਹਦੇ ਆ ਤੁਹਾਡੇ ਨਾਲ ਮੈਂ ਤੁਹਾਨੂੰ ਮੁੱਖ ਮੰਤਰੀ ਜੀ ਤੁਹਾਨੂੰ ਮੈਂ ਕਹਿਣਾ ਚਾਹੁੰਨਾ ਕਿ ਅਗਰ ਤੁਸੀਂ ਸੱਚੇ ਦਿਲੋਂ ਇਹ ਮਤਵ ਕੋਾਇਆ ਤਾਂ ਇਹ ਆਣ ਵਾਲੇ 1-2 ਦਿਨ ਦੇ ਵਿੱਚ ਡਾਇਰੈਕਟਿਵ ਤੋਂ ਦੀ ਪ੍ਰਬੰਧੀ ਕਰਾਓ ਔਰ ਪੰਜਾਬ ਦੀਆਂ ਸੰਗਤਾਂ ਤੋਂ ਖੁੱਲੇ ਦਿਲ ਨਾਲ ਮਾਫੀ ਮੰਗੋ ਕਿ ਇਹ ਸਾ ਤੋਂ ਪਾਪ ਹੋ ਗਿਆ ਅਸੀਂ ਇਹਦਾ ਪਛਤਾਪ ਕਰਦੇ ਆ ਔਰ ਅੱਗੇ ਤੋਂ ਅਸੀਂ ਖਿਆਲ ਰੱਖਾਂਗੇ ਗੁਰੂ ਘਰਾਂ ਦੀ ਬੇਅਦਬੀ ਨਹੀਂ ਕਰਾਂਗੇ ਸੰਗਤ ਤੋਂ ਮਾਫੀ ਮੰਗੋ ਔਰ ਨਾਲ ਨਾਲ ਜ਼िला ਜਲੰਧਰ ਦੇ ਡਿਪਟੀ ਕਮਿਸ਼ਨਰ ਨੂੰ ਜ਼िला ਜਲੰਧਰ ਦੇ ਐਸਐਸਪੀ ਨੂੰ ਕਾਨੂੰਨ ਅਨਸਾਰ ਸਜ਼ਾ ਦਿਓ ਤੁਰੰਤ ਜਲੰਧਰ ਦੇ ਵਿੱਚ ਚੌਕਲ ਦੇ ਕਰੋ ਐਸੇ ਨਾ ਕਾਬਲ ਅਫਸਰ ਜ਼ਿਲੇ ਦੇ ਵਿੱਚ ਰਹਿਣ ਦੇ ਕਾਬਲ ਨਹੀਂ ਜਿਨ੍ਹਾਂ ਨੇ ਗੁਰੂ ਰਵਿਦਾਸ ਗੁਰੂ ਘਰ ਨੂੰ ਤੋੜਨੇ ਦੀ ਪਰਬਾਨ ਕੀ ਦਿਨ ਬਿਲ੍ਹੇ ਪੁਲਿਸ ਭੇਜਣ ਬਿਲ੍ਹੇ ਇਹ ਸੋਚਿਆ ਨਹੀਂ ਕਿ ਅਸੀਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਦਾ ਕਤਲ ਕਰਨ ਜਾ ਰਹੇ ਹਾਂ ਇਸ ਕਰਕੇ ਦੋਸ਼ੀ ਅਧਿਕਾਰੀਆਂ ਦੇ ਵਿਰੁੱਧ ਕਾਰਵਾਈ ਹੋਵੇ ਬੌਧਨ ਸਮਾਜ ਪਾਰਟੀ ਨੇ ਇਸ ਸਾਰੇ ਕੁੱਝ ਤੇ ਸਤਰਕ ਔਰ ਸਾਵਧਾਨ ਰਹਿੰਦੇ ਹੋਏ ਅਸੀਂ ਇਹ ਫੈਸਲਾ ਕੀਤਾ ਕਿ 9 ਅਕਤੂਬਰ ਨੂੰ ਬੌਧਨ ਸਮਾਜ ਪਾਰਟੀ ਸਾਬਕਾਂਸ਼ੀ ਰਾਮਜੀਤ ਦਾ ਪ੍ਰੀ ਨਿਰਵਾਣ ਦਿਗ ਫਲੋਰ ਦੀ ਧਰਤੀ ਤੇ ਸ਼ੁਭਾ ਪੱਧਤੇ ਮਨਾਏਗੀ ਮੈਂ ਇਹ ਚਾਹੂੰਗਾ ਕਿ ਪੰਜਾਬ ਦੀ ਸਰਕਾਰ ਉਸ ਤੋਂ ਪਹਿਲਾਂ ਤੁਰੰਤ ਮਤਾ ਪ੍ਰਵਾਨ ਕਰਵਾਵੇ ਔਰ ਦਿਵਾਰਾਂ ਦੀ ਗੁਰੂ ਘਰ ਦੀਆਂ ਤੋੜੀਆਂ ਹੋਈਆਂ ਦਿਵਾਰਾਂ ਦੀ ਇਹ ਨਾ ਸਾਬਤ ਕਰੋ ਮੁੱਖ ਮੰਤਰੀ ਸਾਹਿਬ ਇਹ ਨਾ ਲੋਕਾਂ ਨੂੰ ਸਵਾਲ ਕਰੋ ਕਿ ਗੁਰੂ ਘਰ ਦੀ ਰਸੋਈ ਤੋੜੀ ਗੁਰੂ ਘਰ ਤੇ ਬਲਡੋਜਰ ਚੱਲਿਆ ਤੁਸੀਂ ਗੁਰੂ ਘਰ ਦੀ ਇੱਕ ਇੱਟ ਵੀ ਛੇੜੋਗੇ ਇੱਕ ਗੁਰੂ ਘਰ ਤੇ ਹਮਲਾ ਮੰਨਿਆ ਜਾਊਗਾ ਤੁਸੀਂ ਤਾਂ ਦਿਵਾਰਾਂ 'ਤੇ ਬਲਡੋਜਰ ਲਾ ਕੇ ਤੋੜੀਆਂ ਬਹੁਜਨ ਸਮਾਜ ਪਾਰਟੀ 9 ਅਕਤੂਬਰ ਨੂੰ ਸਭ ਕਨਸ਼ੀ ਰਾਮ ਜੀ ਦਾ ਪ੍ਰੀ ਨਰਮੰਦਿਕਸ ਫਲੋਰ ਦੀ ਧਰਤੀ ਤੇ ਮਨਾਏਗੀ ਮੈਂ ਪੰਜਾਬ ਦੀਆਂ ਸਾਰੀਆਂ ਬਹੁਜਨ ਸਮਾਜ ਪਾਰਟੀ ਦੀਆਂ ਜੁਲਤਾਂ ਨੂੰ ਬੇਨਤੀ ਕਰਦਾ ਹਾਂ ਪਿੰਡਾਂ ਚੋਂ ਸ਼ਹਿਰਾਂ ਚੋਂ ਵੱਡੀ ਸੰਖਿਆ ਟੱਪਾ ਫਲੋਰ ਪਹੁੰਚੀ ਤਖਤ ਬਦਲ ਦਿਓ ਤਾਜ ਬਦਲ ਦਿਓ ਬੇਈਮਾਨਾਂ ਦਾ ਰਾਜ ਬਦਲ ਦਿਓ ਆਓ ਗੁਰੂ ਰਵਿਦਾਸ ਜੀ ਦੇ ਬੇਗਮ ਪਰਤੇ ਸੰਕਲਪ ਨੂੰ ਹਾਸਲ ਕਰੀਏ ਬਸ ਪਾ ਹੀ ਵਿਕਲਪ ਇਹ ਅਸੀਂ ਪੰਜਾਬ ਦੇ ਵਿੱਚ ਉਸ ਦਿਨ ਸਾਬਤ ਕਰੀਏ ਅੰਤ ਦੇ ਵਿੱਚ ਮੈਂ ਇਹ ਜਿੱਤ ਹੋਈ ਆ ਕੱਲ ਇਹ ਜਿੱਤ ਪੰਜਾਬ ਦੀਆਂ ਸੰਗਤਾਂ ਦੀ ਹੋਈ ਹੈ ਇਹ ਜਿੱਤ ਸੰਤਾ ਮਹਾਪੁਰਸ਼ਾਂ ਦੇ ਅਸ਼ੀਰਵਾਦੀ ਹੋਈ ਹੈ ਇਹ ਜਿੱਤ ਬਹੁਜਨ ਸਮਾਜ ਪਾਰਟੀ ਦੇ ਉਹਨਾਂ ਵਰਕਰਾਂ ਜਿਹੜੂ ਵਰਕਰਾਂ ਅਗੂਆਂ ਦੀ ਹੋਈ ਹੈ ਜਿਨ੍ਹਾਂ ਨੇ ਆਪਣਾ ਖੂਨ ਪਸੀਨਾ ਡੋਲ ਕੇ ਗੁਰੂ ਰਵਿਦਾਸ ਜੀ ਦੇ ਸਨਮਾਨ ਪਿਛਲੇ 1 ਮਹੀਨੇ ਤੋਂ ਨਿਰੰਤਰ ਫਲੋਰ ਦੀ ਧਰਤੀ ਤੇ ਡਟ ਕੇ ਲੜਾਈ ਲੜੀ ਹੈ ਮੈਂ ਮੁਬਾਰਕਬਾਦ ਦਿੰਨਾ ਸੰਗਤਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਗੁਰੂ ਰਵਿਦਾਸ ਸੁਭਾਮਾਨ ਨੂੰ ਮੈਂ ਧੰਨਵਾਦ ਕਰਦਾ ਕੌਮ ਦੇ ਮਹਾਨ ਸੰਤਾ ਮਹਾਪ੍ਰਸੰਦ ਜਿਨ੍ਹਾਂ ਨੇ ਆ ਕੇ ਸੰਗਤਾਂ ਨੂੰ ਅਸ਼ੀਰਵਾਦ ਦਿੱਤਾ ਮੈਂ ਧੰਨਵਾਦ ਕਰੂੰਗਾ ਭਗਵਾਨ 발ਮੀਕ ਸੁਭਾਮਾਨ ਦਾ ਅੰਬੇਦਕਰ ਸੁਭਾਮਾਨ ਦਾ ਬੌਧਲ ਸਮਾਜ ਪਾਰਟੀ ਦੇ ਜਨੂਨੀ ਹਿੰਮਤੀ ਵਰਕਰਾਂ ਦਾ ਮੈਂ ਮੁਬਾਰਕਬਾਦ ਦਿੰਦਾ ਹੋਇਆ ਕਿ ਇਹ ਜੰਗ ਤੁਹਾਡੀ ਹਿੰਮਤ ਔਰ ਸਾਹਸ ਨਾਲ ਜਿੱਤੀ ਗਈ ਹੈ ਅਸੀਂ ਬਾਕੀ ਜਗ੍ਹਾ ਤੇ ਜਿੱਥੇ-ਜਿੱਥੇ ਤੁਸੀਂ ਜਾ ਟਿਕਰਦੇ ਤੁਸੀਂ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਵੀ ਤੋੜਿਆ ਗੁਰਦਾਸਪੁਰ 'ਚ ਉੱਥੇ ਵੀ ਆਪਣੀ ਗਲਤੀ ਸੁਧਾਰੋ ਜਾਓ ਸਤਿਗੁਰੂ ਕਬੀਰ ਦੇ ਮੰਦਿਰ ਨੂੰ ਦੁਬਾਰਾ ਬਣਾਉਣ ਦਾ ਐਲਾਨ ਕਰੇ ਪੰਜਾਬ ਸਰਕਾਰ ਤੁਸੀਂ ਗੁਰਦਾਸਪੁਰ ਦੇ ਵਿੱਚ ਵੀ ਗੁਰੂ ਘਰ ਨਾਲ ਛੇੜਛਾੜ ਕਰ ਰਹੇ ਆ ਇਸ ਕਰਕੇ ਸਾਡਾ ਤੁਹਾਨੂੰ ਕਹਿਣਾ ਕਿ ਤੁਸੀਂ ਆਪਣੀ ਨੀਅਤ ਔਰ ਨੀਤੀ 'ਚ ਬਦਲਾਅ ਕਰੋ ਤੁਸੀਂ ਜੋ ਪੰਜਾਬ ਦੇ ਦਲਤਾਂ ਔਰ ਪਛੜਿਆਂ ਤੇ ਜ਼ੁਲਮ ਦੀ ਇੰਤਹਾ ਕੀਤੀ ਆ ਤੁਸੀਂ ਸੰਗਤਾਂ ਦੀਆਂ ਅੱਖਾਂ 'ਚ ਘਟਾ ਨਹੀਂ ਪਾ ਸਕਦੇ ਲੋਕ ਜਾਗਦੇ ਇਸੇ ਕਰਕੇ ਹਜ਼ਾਰਾਂ ਦੀ ਸੰਖਿਆ ਵਿੱਚ ਘਰਾਂ ਦੇ ਵਿੱਚੋਂ ਨਿਕਲ ਕੇ ਗੱਡੀਆਂ ਆਪਣੀਆਂ ਆਪਨਾ ਟੇਰ ਪਾ ਕੇ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਆਈਆਂ ਔਰ ਜਦੋਂ ਬਾਦਸ਼ਾਹ ਔਰ ਪਾਦਸ਼ਾਹ ਵਿੱਚ ਡੰਗ ਸੀ ਤੋਂ ਜਿੱਤ ਪਾਛਾ ਦੀ ਹੋਈ ਪੰਜਾਬ ਮੌਜਮ ਸਮਾਜ ਪਾਰਟੀ ਵੱਲੋਂ ਇਸ ਜਿੱਤ ਲਈ ਪੰਜਾਬ ਦੀਆਂ ਸਮੂਹ ਸੰਗਤਾਂ ਨੂੰ ਬਿਸ਼ਪੀਆਂ ਸੰਗਤਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਵਧਾਈ ਦਿੰਦਾ ਔਰ ਅੰਤ ਦੇ ਵਿੱਚ ਧੰਨਵਾਦ ਕਰਦਾ ਉਹਨਾਂ ਯੋਧਿਆਂ ਦਾ ਜਿਨ੍ਹਾਂ ਨੇ ਇਸ ਜਿੱਤ ਦੇ ਵਿੱਚ ਆਪਣਾ ਯੋਗਦਾਨ ਪਾਇਆ ਬੋਲੇ ਸੋ ਨਿਰਪੈ ਸ੍ਰੀ ਗੁਰੂ ਰਵੀਦਾਸ ਮਹਾਰਾਜ ਕੀ ਜੈ ਜੈ ਪੀ ਜੈ ਪਾਤ ਜੈ ਗੁਰੂ ਰਵੀਦਾਸ